ਸਾਡੇ ਮਹਿਬੂਬ ਨੇਤਾ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਤੇ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਸਾਡੇ 'ਚ ਪਹੁੰਚੇ ਆ। ਮੈਂ ਸਾਰਿਆਂ ਨੂੰ ਕਹੂੰਗਾ ਦੋਹੇ ਬਾਂਹ ਉੱਪਰ ਕਰਕੇ ਦੋ ਨਾਅਰੇ ਲਾਈਏ, ਆਮ ਆਦਮੀ ਪਾਰਟੀ, ਅਰਵਿੰਦ ਕੇਜਰੀਵਾਲ, ਭਗਵੰਤ ਸਿੰਘ ਮਾਨ। ਕੇਜਰੀਵਾਲ ਸਾਹਿਬ, ਮੈਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਹੈ ਕਰਕੇ ਚੁੱਕਿਆ। ਸਰ, ਸਾਡਾ ਬਰਨਾਲਾ ਜਿਹੜਾ ਹਲਕਾ ਹੈ, ਇਹ 35 ਸਾਲ ਸਰਕਾਰ ਤੋਂ ਜਿਹੜਾ ਬਾਹਰ ਰਿਹਾ। ਜੇ ਸਰਕਾਰ ਅਕਾਲੀ ਦਲ ਦੀ ਹੁੰਦੀ ਸੀ, ਇੱਥੇ ਐਮਐਲਏ ਕਾਂਗਰਸ ਦਾ, ਜੇ ਸਰਕਾਰ ਕਾਂਗਰਸ ਦੀ ਤਾਂ ਐਮਐਲਏ ਇੱਥੇ ਅਕਾਲੀ ਦਲ ਦਾ ਬਣ ਜਾਂਦਾ ਸੀ। ਤੇ 35 ਸਾਲਾਂ ਬਾਅਦ 2022 ਚ ਜਦੋਂ ਮੈਂ ਜਿੱਤਿਆ ਤਾਂ ਪਹਿਲੀ ਵਾਰ ਹੋਇਆ ਕਿ ਸਰਕਾਰ ਵੀ ਉਹਦੀ ਤੇ ਜਿਹੜੀ ਪਾਰਟੀ ਦਾ ਇੱਥੇ ਐਮਐਲਏ ਜਿੱਤਿਆ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ। ਆ ਸਾਰੇ ਸਾਡੇ ਪਿੰਡਾਂ ਵਾਲੇ, ਸ਼ਹਿਰ ਵਾਲੇ ਬੈਠੇ ਆ, ਜਿੰਨੇ ਪੈਸੇ ਪਿਛਲੇ 35 ਸਾਲਾਂ ਚ ਪਿੰਡਾਂ ਚ ਨਹੀਂ ਆਏ, ਉਦੋਂ ਵੱਧ ਪੈਸੇ ਪਿਛਲੇ 2.5 ਸਾਲ ਚ ਮੁੱਖ ਮੰਤਰੀ ਸਾਹਿਬ ਨੇ ਬਰਨਾਲੇ ਦਿੱਤੇ ਆ। ਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ, ਤੁਸੀਂ ਅੱਜ ਆਏ ਹੋ ਤੇ ਤੁਸੀਂ ਵੀ ਇਹ ਸਾਨੂੰ ਵਿਸ਼ਵਾਸ ਦਿਵਾ ਕੇ ਜਿਤਾਇਓ, ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਅਸੀਂ ਭੇਜਾਂਗੇ ਕਿ ਜਿੰਨੇ ਪੈਸੇ ਬਰਨਾਲੇ ਚ ਪਹਿਲੇ 2.5 ਸਾਲ ਚ ਆਇਆ, ਉਦੋਂ ਦੁੱਗਣੇ ਪੈਸੇ ਤੁਸੀਂ ਅਗਲੇ 2.5 ਸਾਲ ਚ ਸਾਡੇ ਬਰਨਾਲੇ ਹਲਕੇ ਨੂੰ ਦਿਓਗੇ, ਕਿਉਂਕਿ 35 ਸਾਲ ਅਸੀਂ ਸਰਕਾਰ ਤੋਂ ਜਿਹੜਾ ਬਾਹਰ ਆ ਉਹ ਰਹੇ ਆ। ਸੋ ਮੈਂ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦਾ। ਤੇ ਹੁਣ ਭਾਈ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਸਾਰਿਆਂ ਦੀ ਲੜਾਈ ਹੈ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੀ ਵਿਕਾਸ ਲਈ, ਕਿਉਂਕਿ ਜੋ ਕੰਮ ਮੈਂ 2.5 ਸਾਲਾਂ ਚ ਕਰਨ ਕੀਤੇ, ਹਜੇ ਬੜੇ ਕੰਮ ਹੈ ਪਿੰਡਾਂ ਵਾਲਿਓ, ਸ਼ਹਿਰ ਵਾਲਿਓ, ਜਿਹੜੇ ਅਧੂਰੇ ਰਹਿੰਦੇ ਆ। ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਅਰਵਿੰਦ ਕੇਜਰੀਵਾਲ ਜੀ, Bhagwantmann ਜੀ ਮਾਨਯੋਗ ਮੁੱਖ ਮੰਤਰੀ Punjab ਬੈਠੇ ਆ, ਇੱਕ ਵੀ ਕੰਮ ਅਗਲੇ 2.5 ਸਾਲ ਚ ਤੁਹਾਡਾ ਅਧੂਰਾ ਨਹੀਂ ਰਹਿਣ ਦੇਵਾਂਗੇ, ਨਾ ਪਿੰਡ ਦਾ ਨਾ ਸ਼ਹਿਰ ਦਾ। ਪਰ ਵੱਡੀ ਲੀਡ ਨਾਲ ਸਾਡੇ ਭਰਾ ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਆਪਾਂ Punjab ਦੀ ਵਿਧਾਨ ਸਭਾ 'ਚ ਭੇਜੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ Punjab ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ Punjab ਦੇ ਵਿੱਚ ਉਹ ਕਰਕੇ ਦਿਖਾਇਆ ਜੋ ਪਿਛਲੇ 75 ਸਾਲ 'ਚ ਨਹੀਂ ਕੋਈ ਪਾਰਟੀ ਕਰ ਸਕੀ। ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ।
ਬਰਨਾਲਾ ਸ਼ਹਿਰ ਦੇ ਤੇ ਬਰਨਾਲੇ ਦੇ ਆਲੇ ਦੁਆਲੇ ਦੇ ਪਿੰਡਾਂ ਤੋਂ ਅੱਜ ਹੁੰਮ ਹੁਮਾ ਕੇ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਭ ਤੋਂ ਪਹਿਲਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਦਰਮਿਆਨ ਸਟੇਜ ਤੇ ਸੁਸ਼ੋਭਿਤ ਨੇ ਉਹ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਦੀ ਰਾਜਨੀਤੀ ਦੀ ਦਸ਼ਾ ਤੇ ਦਿਸ਼ਾ ਬਦਲਤੀ। ਜੇ ਆਪਣੇ ਆਪ ਲਈ ਸੋਚਦੇ ਤਾਂ ਇਨਕਮ ਟੈਕਸ ਦੇ ਕਮਿਸ਼ਨਰ ਸੀ ਤੇ ਇਹਨਾਂ ਦੇ ਧਰਮ ਪਤਨੀ ਵੀ ਇਨਕਮ ਟੈਕਸ ਦੇ ਕਮਿਸ਼ਨਰ ਸੀ। ਬੜੀ ਵਧੀਆ ਜ਼ਿੰਦਗੀ ਚੱਲ ਸਕਦੀ ਸੀ, ਪਰ ਆਪਣੀ ਨੌਕਰੀ ਨੂੰ ਛੱਡ ਕੇ ਦੇਸ਼ ਦੇ ਹਿੱਤ ਵਾਸਤੇ, ਰਾਜਨੀਤੀ 'ਚ ਸੁਧਾਰ ਵਾਸਤੇ ਤੇ ਰਾਜਨੀਤੀ ਦੇ ਮੁੱਦਿਆਂ ਨੂੰ ਕੰਮਾਂ ਤੇ ਲੈ ਕੇ ਆਉਣ ਵਾਸਤੇ ਇਹਨਾਂ ਨੇ ਆਪਣੀ ਨੌਕਰੀ ਛੱਡੀ। ਮੇਰੀ ਮੁਰਾਦ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਹੜੇ ਕਿ ਨੈਸ਼ਨਲ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ। ਕੋਈ ਪਹਿਲੀ ਵਾਰ ਬਰਨਾਲੇ ਨਹੀਂ ਆਏ। ਅਕਸਰ ਜਦੋਂ 2014 ਤੋਂ, ਜਦੋਂ ਤੋਂ ਤੁਸੀਂ ਪਿਆਰ ਦੇਣ ਲੱਗੇ ਹੋ, ਕਦੇ ਰੋਡ ਸ਼ੋਅ ਹੁੰਦਾ ਸੀ, ਕਦੇ ਕਦੇ ਰਾਤ ਨੂੰ ਜਨਸਭਾ ਹੁੰਦੀ ਸੀ। ਸੋ ਇਸ ਕਰਕੇ ਬਰਨਾਲਾ ਕੋਈ ਨਵਾਂ ਨਹੀਂ ਹੈਗਾ ਕੇਜਰੀਵਾਲ ਸਾਹਿਬ ਲਈ। ਤੁਹਾਡੇ ਆਪਣੇ ਐਮਪੀ ਜਿਹੜੇ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਜੀ, ਸਾਡੀ ਸਾਰੀ ਕੈਬਨਿਟ ਦੀ ਟੀਮ ਬੈਠੀ ਹੈ। ਤੁਹਾਡੇ ਬਰਨਾਲਾ ਹਲਕੇ ਦੇ, ਭਦੌੜ ਦੇ, ਮਹਿਲ ਕਲਾਂ ਦੇ ਐਮਐਲਏ ਸਾਹਿਬਾਨ ਬੈਠੇ ਆ, ਮਲੇਰਕੋਟਲੇ ਦੇ ਐਮਐਲਏ ਸਾਹਿਬਾਨ ਬੈਠੇ ਆ, ਸਮਾਣੇ ਦੇ ਬੈਠੇ ਆ, ਨਿਹਾਲ ਸਿੰਘ ਵਾਲਾ ਤੋਂ ਬੈਠੇ ਆ, ਮਾਨਸਾ ਤੋਂ ਬੈਠੇ ਆ, ਮਲੇਰਕੋਟਲੇ ਵਾਲੇ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ। ਤੇ ਸਾਰਾ ਇਲਾਕਾ ਹੀ ਤਾਂ ਤੁਸੀਂ ਹੂੰਝਾ ਫੇਰਿਆ ਹੋਇਆ, ਹੁਣ ਕਿਹਦੇ ਕਿਹਦਾ ਨਾਂ ਲਈਏ? ਸੋ ਜਿਨ੍ਹਾਂ ਦਾ ਨਾਂ ਨਹੀਂ ਲੈ ਸਕੇ, ਮਾਫੀ ਚਾਹੁੰਦੇ ਆ। ਸੋ ਅੱਜ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਆਪਾਂ ਸੁਣਨਾ ਹੈ। ਮੈਂ ਤਾਂ ਅਜੇ ਹੁਣੀ 2 ਦਿਨ ਪਹਿਲਾਂ ਹੀ ਸੰਘੇੜੇ, ਧਨੌਲੇ ਬੋਲ ਕੇ ਗਿਆ। ਉਦੋਂ ਪਹਿਲਾਂ ਸ਼ਹੀਦ ਭਗਤ ਸਿੰਘ ਚੌਂਕ ਚ ਆਪਾਂ ਬੋਲ ਕੇ ਗਿਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ। ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ। ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ, ਆ ਹੁਣੇ ਹੁਣੇ ਜੰਮੂ ਕਸ਼ਮੀਰ ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਡੋਡੇ ਤੋਂ ਜਿਹੜਾ ਇੱਕ ਆਪਣਾ MLA ਜਿੱਤਿਆ। ਸੋ ਹੌਲੀ ਹੌਲੀ, ਚਲੋ ਵੈਸੇ 10 ਸਾਲ ਪੁਰਾਣੀ ਪਾਰਟੀ ਹੈ, 10-12 ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, ਬਰਨਾਲਾ ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, 2014 ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, 2017 ਚ ਜਿੱਤੇ, 2022 19 ਜਿੱਤੇ, 2022 ਚ ਜਿੱਤੇ ਤੇ ਹੁਣ 24 ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ BJP ਵੱਲੋਂ ਫਿਰਦੇ ਆ, ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸਿਓਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ, ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ। ਉਹ ਜੁਗਾੜ ਲਾ ਲਿਆ ਰਿੱਛ ਨੇ ਵੀ ਯਾਰ ਮੈਨੂੰ ਦੇ ਦਿਓ ਨੌਕਰੀ। ਉਹ ਕਹਿੰਦੇ ਯਾਰ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਯਾਰ ਮੇਰੇ ਸਰਟੀਫਿਕੇਟ ਤੇ ਲਿਖ ਦਿਓ ਵੀ ਮੈਂ ਖਰਗੋਸ਼ ਹਾਂ। ਤੇ ਉਹ ਲਿਖਤਾ ਖਰਗੋਸ਼, ਸਰਟੀਫਿਕੇਟ ਬਣਾਤੇ ਤੇ ਕੰਮ ਕਰਨ ਲੱਗ ਗਿਆ। ਉਹਨੂੰ ਹੁਣ ਖੁਰਾਕ ਖਰਗੋਸ਼ ਵਾਲੀ ਮਿਲਿਆ ਕਰੇ, ਬੜਾ ਔਖਾ ਹੋ ਗਿਆ। ਮਹੀਨੇ ਕੁ ਬਾਅਦ ਉਹ ਕਹਿੰਦਾ ਯਾਰ ਮੈਂ ਦਾਣੇ ਸੁੱਕੇ ਕਿਵੇਂ ਖਾ ਸਕਦਾ, ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ, ਕਾਗਜ਼ਾਂ 'ਚ ਖਰਗੋਸ਼ ਦੀ ਖੁਰਾਕ ਹੀ ਮਿਲੂ ਤੈਨੂੰ। ਤੇ ਉਹਨੂੰ ਪਤਾ ਲੱਗਿਆ ਜੰਗਲ ਦੇ ਵਿੱਚ ਕਿਸੇ ਹੋਰ ਥਾਵੇਂ ਇੱਕ ਖਰਗੋਸ਼ ਰਿੱਛ ਵਾਲੀ ਥਾਂ ਤੇ ਕਰੀ ਜਾਂਦਾ ਨੌਕਰੀ। ਉਹ ਕਹਿੰਦਾ ਬਦਲਾ ਲੈਂਦੇ ਆ ਇਹ। ਤੇ ਉਹਨੇ ਅਥਾਰਟੀ ਦੇ ਵਿੱਚ, ਜੰਗਲ ਦੀ ਅਥਾਰਟੀ ਦੇ ਵਿੱਚ ਸ਼ਿਕਾਇਤ ਕਰਤੀ ਵੀ ਮੈਨੂੰ ਇੱਥੇ ਜਿਹੜਾ ਖਰਗੋਸ਼ ਵਾਲੀ ਨੌਕਰੀ ਤੇ ਰੱਖਿਆ, ਉੱਥੇ ਇੱਕ ਜਿਹੜਾ ਖਰਗੋਸ਼ ਹੈ ਰਿੱਛ ਵਾਲੇ ਥਾਂ ਤੇ ਰੱਖਿਆ। ਅਥਾਰਟੀ ਨੇ 4 ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦੇ ਕਰੋ, ਇਹਦੀ ਜਾਂਚ ਕਰੋ। ਰਿੱਛ ਨੂੰ ਬੁਲਾ ਲਿਆ, ਉਹਨੂੰ ਕਹਿੰਦੇ ਹਾਂ ਵੀ ਦੱਸ। ਉਹ ਕਹਿੰਦੀ ਮੈਂ ਤੇਰੇ ਸਾਹਮਣੇ ਖੜਾ, ਮੈਂ ਰਿੱਛ ਹਾਂ, ਮੇਰੇ ਨਾਲ ਟ੍ਰੀਟਮੈਂਟ ਰਿੱਛ ਵਾਲੀ ਹੋਣੀ ਚਾਹੀਦੀ ਹੈ। ਉਹ ਕਹਿੰਦੇ ਕਾਗਜ਼ ਦਿਖਾ, ਕਾਗਜ਼ ਦਿਖਾਏ, ਕਹਿੰਦੇ ਨਹੀਂ ਖਰਗੋਸ਼ ਹੈ ਤੂੰ ਤਾਂ ਲਿਖਿਆ ਹੋਇਆ ਤੇਰੇ ਸਰਟੀਫਿਕੇਟ ਤੇ ਖਰਗੋਸ਼ ਹੈ। ਮੁੜਿਆ ਆਇਆ ਰਿੱਛ, ਬਾਹਰ ਜਾਨਵਰ ਖੜੇ ਸੀ। ਉਹ ਕਹਿੰਦੇ ਯਾਰ ਤੂੰ ਅੜਿਆ ਕਿਉਂ ਨਹੀਂ ਵੀ ਤੂੰ ਰਿੱਛ ਹੈ, ਤੂੰ ਚੀਤਿਆਂ ਮੂਹਰੇ ਅੜਦਾ, ਤੂੰ ਤਾਂ ਬਿਲਕੁਲ ਉਹਨਾਂ ਨੇ ਜਦੋਂ ਕਹਿਤਾ ਤੂੰ ਮੁੜਿਆ ਆ। ਉਹ ਕਹਿੰਦਾ ਕੀ ਅੜਦਾ, ਉਹ ਵੀ ਚੀਤੇ ਹੈ ਨਹੀਂ, ਉਹ ਗਧਿਆਂ ਵਾਲੇ ਸਰਟੀਫਿਕੇਟ ਤੇ ਬਣੇ ਫਿਰਦੇ ਆ। ਇੱਥੇ ਕੋਈ ਪਤਾ ਨਹੀਂ ਕੌਣ ਕਿਹੜਾ ਸਰਟੀਫਿਕੇਟ ਲਈ ਫਿਰਦਾ ਹੈ, ਉਹ ਚੀਤੇ ਬਣੇ ਫਿਰਦੇ ਸੀਗੇ। ਮੇਰੇ ਵੀਰੋ, ਸਿਰਫ ਤੇ ਸਿਰਫ ਇੱਕ ਆਮ ਆਦਮੀ ਪਾਰਟੀ ਹੈ ਜਿਹਨੇ ਕੰਮਾਂ ਦੀ ਰਾਜਨੀਤੀ ਕੀਤੀ ਹੈ, ਜਿਹਨੇ ਮੈਨੀਫੈਸਟੋ ਬਦਲ ਕੇ ਰੱਖਤੇ ਵੱਡੀਆਂ ਵੱਡੀਆਂ ਪਾਰਟੀਆਂ ਦੇ। ਪਹਿਲਾਂ ਕਦੇ ਕੋਈ ਹਸਪਤਾਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਸਕੂਲਾਂ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਬਿਜਲੀ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਇਨਫਰਾਸਟ੍ਰਕਚਰ ਦੀ ਗੱਲ ਕਰਦਾ ਸੀ? ਪਹਿਲਾਂ ਕਦੇ ਕੋਈ ਨੌਕਰੀਆਂ ਦੇਣ ਦੀ ਗੱਲ ਕਰਦਾ ਸੀ? ਅੱਜ ਵੀ ਸਵੇਰੇ, ਅੱਜ ਚੰਡੀਗੜ੍ਹ, ਅੱਜ ਲਗਭਗ 1706 Punjab ਪੁਲਿਸ ਦੇ ਵਿੱਚ ਕਾਂਸਟੇਬਲ ਤੇ ਸਬ ਇੰਸਪੈਕਟਰ ਮੁੰਡੇ ਕੁੜੀਆਂ ਦੀ ਭਰਤੀ ਦੇ ਨਿਯੁਕਤੀ ਪੱਤਰ ਦੇ ਕੇ ਆਏ ਆ ਅੱਜ ਵੀ। ਤੇ ਅੱਜ ਵਾਲਾ ਸਮੇਤ ਪਾ ਕੇ 48,000 ਤੋਂ ਉੱਪਰ ਹੋ ਗਿਆ, 48,000 ਤੋਂ ਉੱਪਰ। ਸੋ ਵੀਰੋ, ਇਹ ਕੰਮਾਂ ਦੀ ਰਾਜਨੀਤੀ ਜਿਹੜੀ ਹੈ ਇਹ ਅਰਵਿੰਦ ਕੇਜਰੀਵਾਲ ਜੀ ਨੇ ਸਿਖਾਈ ਹੈ। ਤੇ ਆਓ ਆਪਾਂ ਇਕੱਠੇ ਹੋ ਕੇ ਏਕਾ ਕਰਕੇ, 2.5 ਸਾਲ ਸਰਕਾਰ ਆਪਣੀ ਹੈ, ਜਿਸ ਤਰ੍ਹਾਂ ਮੀਤ ਨੇ ਕਿਹਾ ਆਪਾਂ ਡਬਲ ਕਰ ਦਿਆਂਗੇ ਸ਼ਿਫਟ। ਉਹ ਕਹਿੰਦੇ ਜੇ ਆਪਾਂ ਨੂੰ ਲੱਗੇ ਵੀ ਅੱਗੇ ਮੀਂਹ ਆਉਣ ਵਾਲਾ 2-4 ਦਿਨਾਂ ਨੂੰ, ਕਿਤੇ ਲੈਂਟਰ ਨਾ ਰਹਿ ਜੇ, ਆਪਾਂ ਮਿਸਤਰੀ 2 ਵਧਾ ਦਿੰਨੇ ਆ ਵੀ ਚੱਲ ਲੈਂਟਰ ਤੱਕ ਤਾਂ ਲੈ ਕੇ ਜਾਓ, ਕਿਹੜਾ ਮੀਂਹ ਤੋਂ ਪਹਿਲਾਂ ਪਹਿਲਾਂ ਲੈਂਟਰ ਪਾ ਲਈਏ। ਤੇ ਜੇ ਹੁਣ 2.5 ਸਾਲ ਆਪਣੇ ਇਸ ਟੈਨਿਓਰ ਦੇ ਪਏ ਨੇ, ਅੱਗੇ ਚੰਗੇ ਕੰਮ ਕਰਾਂਗੇ, ਅਗਲਾ ਵਾਰੀ ਵੀ ਦਿਓਗੇ ਤਾਂ ਬਰਨਾਲਾ, ਬਰਨਾਲੇ ਦੇ ਪਿੰਡ, ਇਹਦਾ ਮੇਰੇ ਆਪਣੇ ਪਿੰਡ ਨੇ, ਇੱਥੇ ਤਾਂ ਬਰਨਾਲੇ ਤਾਂ ਕਾਲਜ ਵੇਲੇ ਤੋਂ ਅਸੀਂ ਆਉਂਦੇ ਆ ਇੱਥੇ, ਕਦੇ ਕਿਸੇ ਕਲਚਰ ਪ੍ਰੋਗਰਾਮ 'ਚ, ਕਦੇ ਕਿਤੇ, ਕਦੇ ਕਿਤੇ। ਤੁਸੀਂ ਹਮੇਸ਼ਾ ਪਿਆਰ ਦਿੰਦੇ ਰਹੇ ਹੋ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਪਹਿਲੇ ਨੰਬਰ ਤੇ ਬਟਨ ਹੈ ਆਪਣਾ। ਸਵੇਰੇ ਸਵੇਰੇ 20 ਤਰੀਕ ਨੂੰ ਨਹਾ ਧੋ ਕੇ ਤਿਆਰ ਹੋ ਕੇ ਪਹਿਲੇ ਨੰਬਰ ਵਾਲਾ ਬਟਨ ਦੱਬ ਕੇ ਹੱਥ ਝਾੜ ਕੇ ਐਂ ਮੁੜ ਆਇਓ। ਬਾਕੀ ਵਾਲੇ ਬਟਨ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਉਤਰ ਸਕਦਾ ਅੱਖਾਂ 'ਚ, ਐਡੇ ਐਡੇ ਇਹਨਾਂ ਨੇ ਪਾਪ ਕੀਤੇ ਹੋਏ ਨੇ ਇਹਨਾਂ ਨੇ। ਸੋ ਇਸ ਕਰਕੇ ਹੁਣ ਅਸੀਂ ਗਿੱਦੜਬਾਹੇ ਜਾਵਾਂਗੇ, ਉੱਥੇ ਵੀ ਇਹੀ ਹਾਲ ਹੈ, ਚੱਬੇਵਾਲ ਵੀ ਇਹੀ ਹਾਲ ਹੈ, ਡੇਰਾ ਬਾਬਾ ਨਾਨਕ ਵੀ ਇਹੀ ਹਾਲ ਹੈ। ਲੋਕ ਕਹਿੰਦੇ ਸਾਡਾ ਇਹਨਾਂ ਤੋਂ ਖਹਿੜਾ ਛੁਡਾ ਦਿਓ ਬਸ, ਕੇਰਾਂ ਇਹਨਾਂ ਤੋਂ, ਫੇਰ ਆ ਜਾਂਦੇ ਨੇ, ਕਹਿੰਦੇ ਵੀ ਤੀਜੇ ਕੁ ਮਹੀਨੇ ਫੇਰ ਆ ਜਾਂਦੇ ਨੇ ਇਹ। ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਨ ਆਇਆ ਕਿ ਝਾੜੂ ਇਸ ਵਾਰ ਜਿਹੜਾ ਬਰਨਾਲੇ ਫੇਰ ਚੱਲੂਗਾ ਔਰ ਵੱਡੀ ਜਿੱਤ ਹੋਊਗੀ।
ਤੁਹਾਡੇ ਆਪਣੇ ਹਰਿੰਦਰ ਧਾਲੀਵਾਲ ਤੁਹਾਡਾ ਆਪਣਾ ਹੈ, ਤੁਹਾਡੇ ਆਪਣੇ ਪਿੰਡਾਂ ਦਾ ਰਹਿਣ ਵਾਲਾ ਹੈ, ਇਹਨੂੰ ਪਤਾ ਹੈ ਸਮੱਸਿਆਵਾਂ ਦਾ। ਉਹ ਤਾਂ ਹੁਣ ਦੂਜੇ ਦਾ ਪੰਚਕੂਲੇ ਚੰਡੀਗੜ੍ਹ ਵਾਲਾ, ਉਹਨੂੰ ਕਿੱਥੋਂ ਭਾਲਦੇ ਫਿਰੋਂਗੇ ਬਾਅਦ ਚ? ਉਹ ਤਾਂ ਇੱਕ ਵਾਰੀ ਤੁਹਾਡੇ ਨਾਲ ਹੱਥ ਮਿਲਾ ਕੇ ਬਾਅਦ ਚ ਸੈਨੀਟਾਈਜ਼ਰ ਨਾਲ, ਸ਼ੈਂਪੂ ਨਾਲ ਹੱਥ ਧੋਂਦੇ ਵੀ ਕਿਤੇ ਖੁਰਕ ਖਰਕ ਨਾ ਪੈ ਜੇ, ਆਮ ਲੋਕਾਂ ਨਾਲ ਹੱਥ ਮਿਲ ਗਏ। ਉਹ ਆਪਣੇ ਕੰਮ ਦੇ ਨਹੀਂ ਹੈਗੇ। ਔਰ ਤਾਈਓ ਰਗੜਿਆ ਦੋ ਵਾਰੀ। ਉਹੀ ਗੱਲ ਹੈ ਨਾ। ਸੋ ਵੀਰੋ, ਇਹਨਾਂ ਨੂੰ ਬਣਾ ਕੇ ਭੇਜਿਆ ਸੀਗਾ, ਫੁੱਲਾਂ ਦੇ ਹਾਰ ਬਥੇਰੇ ਪਾਏ ਇਹਨਾਂ ਦੇ, ਕਾਬਲ ਹੀ ਹੈ ਨਹੀਂ, ਪਰ ਆਪਣੀਆਂ ਕਰਤੂਤਾਂ ਕਰਕੇ ਫਿਰਦੇ ਨੇ ਹੁਣ ਜਬਕ ਤੇ। ਵੀਰੋ, ਇਹਨਾਂ ਨੂੰ ਬਣਾਇਆ ਸੀਗਾ, ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾਤਾ। ਉਹਨੇ ਕੀ ਕੀਤਾ? ਚੰਡੀਗੜ੍ਹ ਜਾ ਕੇ ਐਡੇ ਐਡੇ ਤਿਹਾੜ ਜੇਲ੍ਹ ਜਿੱਡੀਆਂ ਇਹਨਾਂ ਦੀਆਂ ਕੰਧਾਂ ਨੇ, ਉਹ ਐਡੇ ਐਡੇ ਦਰਵਾਜ਼ੇ ਨੇ, ਅੰਦਰੋਂ ਕੁੰਡੇ ਹੀ ਲਾ ਲਏ ਜਿੰਦੇ, ਤਿੰਨ ਚਾਰ ਜਾਣੇ ਲਾਉਂਦੇ, ਟੀ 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 ਕਰਕੇ ਅੰਦਰੋਂ ਲਾ ਲਿਆ ਕੁੰਡਾ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਲੋਕ ਨੇੜੇ ਨਹੀਂ ਲੱਗਣ ਦਿੰਦੇ। 4.75 ਸਾਲਾਂ ਬਾਅਦ ਨਾਲ ਦਿਆਂ ਨੇ ਦੱਸਿਆ, ਜਿਹੜੇ ਹੁੰਦੇ ਆਲੇ ਦੁਆਲੇ ਨਾਲ ਦੇ, ਉਹ ਕਹਿੰਦੇ ਜੀ ਵੋਟਾਂ ਮੰਗਣ ਦਾ ਟਾਈਮ ਆ ਗਿਆ, ਹੁਣ ਫਿਰ ਬਾਹਰ ਜਾਣਾ ਪਊਗਾ, ਕੁੰਡਾ ਖੋਲ ਲਈਏ। ਕਹਿੰਦੇ ਚਲ ਖੋਲ ਲਓ। ਉਹ ਢੀ ਢੀ ਕਰਕੇ ਕੁੰਡਾ ਖੋਲਿਆ, ਕੁੰਡਾ ਤਾਂ ਖੁੱਲ ਗਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਇੰਨੇ ਜਿਹੇ ਚ, ਥੱਲੇ ਆਰੀ ਨਾਲ ਦੇਖ ਲਓ ਵੱਢ ਕੇ। ਉਹ ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ, ਲੋਕ ਲਾ ਗਏ ਬਾਹਰੋਂ, ਕਹਿੰਦੇ ਹੁਣ ਤੁਸੀਂ ਅੰਦਰ ਹੀ ਰਹੋ। ਸੋ ਇਹਨਾਂ ਦੇ ਬਾਹਰੋਂ ਹੀ ਕੁੰਡੇ ਲੱਗੇ ਹੋਏ ਆ, ਹੁਣ ਨਹੀਂ ਇਹ ਨਿਕਲ ਸਕਦੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਵੀ ਕਰਦਾ ਇੱਕ, ਕਿਉਂਕਿ ਇਹ ਮੇਰਾ ਜ਼ਿਲ੍ਹਾ ਹੈ, ਇਹ ਮੇਰੀ ਕੰਸਟੀਚੁਐਂਸੀ ਹੈ, ਤੇ ਨਾਲ ਕੇਜਰੀਵਾਲ ਸਾਹਿਬ ਦਾ ਸਵਾਗਤ ਕਰਦੇ ਹਾਂ, ਤੁਹਾਡਾ ਵੀ ਕੱਲੇ ਕੱਲੇ ਕਦਮ ਚੱਲੇ ਦਾ ਸਵਾਗਤ ਕਰਦੇ ਹਾਂ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ! ਥੋੜਾ ਜਿਹਾ ਹੋਰ ਕਰ ਦਿਓ, ਪੂਰਾ ਬਰਨਾਲੇ ਸ਼ਹਿਰ 'ਚ ਲੱਗੇ ਪਤਾ ਵੀ ਕੁਝ ਹੋ ਰਿਹਾ ਹੈ। ਇਨਕਲਾਬ! ਬੋਲੇ ਸੋ ਨਿਹਾਲ! ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ। ਮਿਲਦੇ ਰਵਾਂਗੇ, ਜਿਉਂਦੇ ਵਸਦੇ ਰਹੋ। ਇਸ ਤੋਂ ਬਾਅਦ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਪਾਰਟੀ ਦੇ ਜਿਹੜੇ ਰਚੇਤਾ ਕਹਿ ਲੋ, ਜਿਨ੍ਹਾਂ ਨੇ ਮੁੱਢ ਬੰਨਿਆ ਦੇਸ਼ ਦੀ ਨਵੀਂ ਰਾਜਨੀਤੀ, ਇਮਾਨਦਾਰੀ ਦੀ ਰਾਜਨੀਤੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਉਹ ਆ ਕੇ ਤੁਹਾਨੂੰ ਜ਼ੋਰਦਾਰ ਤਾੜੀਆਂ ਨਾਲ ਉਹਨਾਂ ਦਾ ਸਵਾਗਤ ਕਰੋ, ਤੁਹਾਨੂੰ ਸੰਬੋਧਨ ਕਰਨ।
आज यहाँ पे इतनी बड़ी संख्या में मैं देख रहा हूं, पीछे तक बहुत दूर तक लोग ही लोग हैं, गांव के लोग हैं, पिंडों के लोग हैं, शहर के लोग हैं। इतनी बड़ी संख्या में आए हुए मेरे सभी प्यारे भाइयों, बहनों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल।
दोस्तों, 2.5 साल पहले आप लोगों ने ऐतिहासिक बहुमत देके हमारी सरकार बनाई थी Punjab में। 117 में से 92 सीट, आज तक Punjab के इतिहास में कभी इतनी पार्टी, किसी पार्टी की इतनी सीट नहीं आई, इतने बहुमत से सरकार नहीं बनी। जब इतने बहुमत से आपने सरकार बनाई थी तो आपकी उम्मीदें भी थी कि सरकार जो वादे किए हैं वो वादे पूरे करेगी। जब से आपने सरकार बनाई है, हमारी सरकार रात दिन 24 घंटे आप लोगों के लिए काम करने में लगी हुई है। जब हम चुनाव में घूमा करते थे, सबसे बड़ी समस्या लोग बताते थे, हम जहां भी जाते थे लोग अपने बिजली के बिल लेके बैठ जाते थे कि देखो जी कितने हजार रुपए का बिजली का बिल आ गया, इतने हजार रुपए का आ गया। हमने आने के बाद पुराने बिल माफ कर दिए और बिजली फ्री कर दी। जिस जिसका जीरो बिजली का बिल आता है, जरा हाथ खड़े करके बता दो किस किस का जीरो बिजली का बिल आता है। सबके हाथ खड़े हो गए, सबके बिजली के बिल जीरो आ रहे हैं। तो सबसे बड़ा वादा हमने जो किया था कि बिजली फ्री कर देंगे, हमने अपना वादा पूरा किया। हमने कहा था आपका इलाज फ्री कर देंगे। पूरे Punjab में जगह जगह मोहल्ला क्लिनिक बन रहे हैं, सिविल अस्पताल अच्छे हो रहे हैं, वहां पे सारी दवाइयां, सारे टेस्ट, सारा इलाज फ्री करने जा रहे हैं। मोहल्ला क्लिनिक में अगर आप लोग गए होंगे तो मोहल्ला क्लिनिक में पूरा इलाज फ्री है और शानदार इलाज मिलता है। पूरे Punjab में जगह जगह स्कूल शानदार बनाए जा रहे हैं ताकि आपके बच्चों को अच्छी शिक्षा मिले। रोजगार का इंतजाम किया जा रहा है। हमारे जो बच्चे बेरोजगार घूम रहे हैं, जैसा भी मान साहब ने बताया, 48,000 सरकारी नौकरियां अभी तक दे चुके हैं। पहले सरकारी नौकरी लेने के लिए आपको पैसे देने पड़ते थे, रिश्वत देनी पड़ती थी या सिफारिश लगानी पड़ती थी। जब तक आप किसी अफसर को, किसी मंत्री को, किसी विधायक को नहीं जानते, आपको नौकरी नहीं मिलती थी। ये 48,000 नौकरियां जो दी हैं, एक भी नौकरी में एक नए पैसे की रिश्वत किसी ने नहीं ली है। किसी को रिश्वत से और किसी को सिफारिश से नौकरी नहीं मिली। आपके पड़ोस में, आपके पिंड में अगर किसी को नौकरी मिली है, उससे पूछ लेना कि किसी को सिफारिश करनी पड़ी या किसी को पैसे देने पड़े। जब मैं पहले चुनाव प्रचार में Punjab आया करता था, मैं देखता था टंकियों पे बच्चे चढ़े रहते थे पक्का करने के लिए।
अब कई लोगों को पक्का कर दिया, कुछ बाकी हैं, उनका भी काम चल रहा है। अब सारे बच्चे अपने नौकरी पे लगे हुए हैं, कोई टंकियों पे नहीं चढ़ा हुआ। 2.5 साल पहले आपने अपने यहां से मीत हेयर को अपने हलके से विधायक चुन के भेजा था। मीत हेयर ने 2.5 साल में खूब काम किया। अब आप लोगों के प्यार और आपके आशीर्वाद से मीत हेयर बड़ी संसद में पहुंच गया, दिल्ली पहुंच गया है, जहां पे पहले आपके आशीर्वाद से Bhagwantmann दिल्ली में संसद में जाया करते थे, अब आपके आशीर्वाद से मीत हेयर वहां पहुंच गया है। तो यहां से अब आप लोगों को अपना दोबारा आशीर्वाद देना है और हमारे यहां के कैंडिडेट हरिंदर सिंह धालीवाल जी को यहां से जिता के भेजना है। जैसे अभी मीत हेयर ने बताया, 2022 के पहले 35 साल तक, 35 साल तक बरनाला विकास के लिए मोहताज रहा, विकास नहीं किया गया बरनाला का। क्यों? Punjab में, स्टेट में, सूबे में दूसरी सरकार होती थी, बरनाला में दूसरा विधायक होता था। वहां पे अकाली की सरकार होती थी तो यहां कांग्रेस का विधायक होता था, वहां कांग्रेस की सरकार होती थी, यहां पे अकाली का विधायक होता था, और दोनों आपस में लड़ते रहते थे और उनकी लड़ाई में बरनाला के लोग पिसते रहते थे, बरनाला को विकास नहीं मिला। 35 साल के बाद 2022 में सूबे में भी आम आदमी पार्टी की सरकार बनी और बरनाला में भी आम आदमी पार्टी का विधायक मीत हेयर आया और इतना जबरदस्त विकास बरनाला के अंदर होने लगा। मैं अभी कामों की लिस्ट पढ़ रहा था, पिछले 2.5 साल में इतने काम हुए हैं, इतने काम हुए हैं, और आगे आने वाले समय में इतनी लंबी लिस्ट है कामों की जो होने जा रहे हैं। यहां पे नहरी पानी नहीं आता था, बरनाला जिले के हरिगढ़ से होके नहर जाया करती थी, लेकिन नहर बरनाला से गुजरती तो थी हरिगढ़ से, लेकिन यहां के किसानों को पानी नहीं मिलता था। हमारी सरकार ने आने के बाद यहां के किसानों को उस नहर से पानी देने का काम शुरू किया। अब हर खेत के अंदर पानी पहुंच रहा, पहुंच रहा है कि नहीं पहुंच रहा है? बरनाला डिस्ट्रीब्यूटरी जो है उसके अंदर बहुत सारा पानी <coughs> वो कच्ची है, उसकी वजह से बहुत सारा पानी नीचे जमीन में चला जाता है। उसकी रीलाइनिंग का काम, उसको कंक्रीट करने का काम शुरू कर दिया गया है। उसकी वजह से 20% पानी बच जाएगा और वो पानी हमारे पिंडों के किसानों को मिलना चालू हो जाएगा, जिससे उनकी खेती फलेगी फूलेगी। 2.5 साल के अंदर गांव-गांव के अंदर, ਪਿੰਡ-ਪਿੰਡ के अंदर, मोहल्लों में कम्युनिटी सेंटर बनाए गए हैं, लाइब्रेरी बनाई गई है, तालाब बनाए गए हैं, धर्मशालाएं बनाई गई हैं, स्कूल बनाए गए हैं, स्टेडियम और खेल के मैदान बनाए गए हैं, गलियां, नालियां और नहरी पानी की पाइपलाइन बनाई गई है। और अब संघेरा में एक बहुत बड़ा खेलों का स्टेडियम बनाया जाने वाला है, जिसके लिए सारा काम शुरू हो चुका है। बरनाला शहर में खेलकूद के मैदान बनाए जाएंगे, कई मैदान बनाए जा रहे हैं। और पीने के पानी और सीवर के लिए, क्योंकि बरनाला शहर में हम खड़े हैं, बहुत सारे लोगों को इसमें इंटरेस्ट होगा, पीने के पानी और सीवर के लिए 87 करोड़ रुपए के बड़े बड़े प्रोजेक्ट पास कर दिए गए। अब आपको पीने के पानी की और सीवर की समस्या नहीं होगी बरनाला शहर के अंदर। पूरे बरनाला हलके के लिए 25 करोड़ रुपए सैंक्शन किए गए हैं यहां की सड़कें सारी रिपेयर करने के लिए। जितनी टूटी सड़कें हैं बरनाला शहर की, सारी टूटी सड़कें रिपेयर कर दी जाएंगी। जितने बरनाला शहर के मुख्य चौक हैं, उन सारे चौकों को रिपेयर करके उनके सौंदर्यकरण का काम किया जा रहा है। और बरनाला शहर की जो रिंग रोड है, इस रिंग रोड को 4 लेन करने की सारी तैयारी की जा रही है, इसको 4 लेन कर दिया जाएगा। जो सिविल हॉस्पिटल है आपका, सिविल हॉस्पिटल को शानदार बनाया जा रहा है, उसमें जितनी कमियां हैं सारी दूर की जा रही हैं। और सिविल हॉस्पिटल के साथ साथ वहां पे एक ट्रॉमा सेंटर भी बनाया जाएगा। और बरनाला शहर में सरकार ने जमीन आइडेंटिफाई कर ली है, वहां पे इंडस्ट्रियल फोकल पॉइंट बनाया जाएगा बरनाला शहर के अंदर, जो यहां के लोगों की बहुत बड़ी डिमांड है। और भी बहुत सारे काम हैं, मैंने तो थोड़े से ही काम बताए हैं, बहुत लंबी लिस्ट है। एक ही शर्त है, जिसकी ऊपर सरकार है उसी का एमएलए चुनना। अगर दूसरा एमएलए दूसरी पार्टी का दूसरा कोई एमएलए चुन लिया, वो लड़ाई तो अच्छी करेगा, विधानसभा में भी खूब लड़ेगा, बाहर भी आके खूब गाली देगा, काम सारा बंद हो जाएगा, काम नहीं होगा आपका। तो मेरी आपसे यही गुजारिश है, पिछले 2.5 साल में जैसे आपने ਮੀਤ ਹੇਅਰ के काम देखे, मान साहब के आशीर्वाद से बरनाला को जिस तरह से फंड मिले, इसी तरह से आप दोबारा हमें आशीर्वाद दीजिए। Punjab में एक कहावत है, बरनाला आम आदमी पार्टी की राजधानी है। जब से आम आदमी पार्टी बनी है, 2012 में बनी थी, तब से लेके आज तक Punjab में जितने चुनाव हुए, हर चुनाव में आम आदमी पार्टी बरनाला से जरूर जीती है, बाकी कहीं जीती हो कि नहीं जीती हो।
तो ये प्यार, ये मोहब्बत, ये आशीर्वाद जो बरनाला के लोगों ने, आप लोगों ने आज तक हमें दिया है, इस आशीर्वाद को आप हमें बनाए रखिएगा। हरिंदर धारीवाल आप ही के बीच का लड़का है, आप ही का लड़का है, 24 घंटे आपके बीच में रहता है। रात को, दिन में जब आप बुलाएंगे वो आपके लिए हाजिर होगा। उसको दोबारा आशीर्वाद दीजिएगा। और जिस दिन चुनाव है, जैसे अभी मान साहब ने बताया, सवेरे सवेरे उठ के नाश्ता बाद में करना है, नहा धो के पूजा करके अपना वोट डाल के आना और उसके बाद आके घर आप अपना नाश्ता करना। मुझे पूरा यकीन है जैसे आज तक आप अपना आशीर्वाद देते रहे, दोबारा आप हमें अपना आशीर्वाद देंगे और भारी बहुमत से जिताएंगे। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।